ਪਰ ਪਾਲ ਦੀ ਵਾਰੀ ਸਾਡੇ ਵਿੱਤ ਮੰਤਰੀ ਪੰਜਾਬ ਜਰਨਲਿਸਟਾਂ ਦੇ ਜੇਕਰ ਡਿਪੂਟੀ ਰੂਪੀ ਇਤਿਹਾਸ ਮੰਡਾ ਕਰਨੀ ਹੈ ਕਰਨੀ ਬਣਦੀ ਵੀ ਆ ਅਗਲਾ ਬੜੇ ਬਾਰੇ ਗੱਲ ਬਹਾ ਕਰਦੇ ਜੀ ਮੰਤਰੀ ਬੋਲੇ ਪੱਢ ਕੇ ਆਉਂਦੇ ਵੀ ਕਰਦੇ ਆ ਲੋਕੇ ਬੈਠਾ ਪਰ ਕਿੰਨੇ ਨਾ ਕੰਮ ਤੁਸੀਂ ਆ ਦਿਨਾਂ ਵਾਲੇ ਪਾਰ ਦੇ ਆ ਵੀ ਹੋਇਆ ਦੇਖੋ ਮੇਰੇ ਕੋਲ ਅਜੇ ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਸੋ ਪਾਲ ਸਿੰਘ ਕਹਿ ਰਹਾ ਘਰ ਰਹੇ ਨੇ ਕਿ ਦੋ ਦਿਨ ਤੋਂ ਟੱਚ ਚ ਨੇ ਆਹ ਪੋਣੋ ਸੋ ਚੋਰ ਆ ਰਿਹਾਗਾ ਬੋਲਣਾ ਸਾਉ ਦਾ ਕੀਤਾ ਖੈਰਾ ਸਾਹਿਬ ਨੇ ਉਦੋਂ ਸੋਚਣਾ ਸੀ ਕਿ ਜਦੋਂ ਢੀਂਡਸਾ ਸਾਹਿਬ ਨੂੰ ਤਾਂ ਕਹਿ ਲੋ ਵੀ ਕਹਿ ਰਹੇ ਸੀਗੇ ਉਹ ਵੀ ਢੀਂਡਸਾ ਸਾਹਿਬ ਦੇ ਨਾਲ ਧੱਕਾ ਹੋਇਆ ਬੇਇਨਸਾਫੀ ਹੋਈ ਆ ਹਨਾ ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਆ ਤੇ ਕਹਿ ਰਹੇ ਸੀਗੇ ਵੀ ਸੋ ਉਹਨਾਂ ਦਾ ਸਵਾਗਤ ਕਰਦੇ ਆ ਦੇ ਭਾਈ ਬੇਇਨਸਾਫੀ ਫਿਰ ਹੋ ਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ ਤੇ ਨਾਲ ਤੁਸੀਂ ਨਾਲ ਖੜ ਖੜ ਕੇ ਚਾਹੇ ਗੋਲਡੀ ਐ ਚਾਹੇ ਸਿੰਗਲਾ ਜੀ ਐ ਚਾਹੇ ਬੀਬੀ ਪੱਠਲ ਨੇ ਸਾਰਿਆਂ ਦੇ ਬਰਾਬਰ ਖੜ ਕੇ ਖੈਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲ ਕੋਈ ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ ਨਹੀਂ ਮੈਨੂੰ ਦੇ ਦਿਓ ਇਟ ਮੀਨਸ ਤੁਸੀਂ ਨਾਲ ਖੜਾ ਅਗੜਾ ਕੇ ਵੇਚਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ ਹੋਰ ਕੀ ਕਰੂਗਾ ਜੀਪੀ ਨੂੰ ਕੋਈ ਫਾਇਦਾ ਹੋਏਗਾ ਕਿ ਸੰਗਰੂਰ ਤੋਂ ਜਿਹੜੇ ਵਿਜੇਂਦਰ ਸਿੰਘ ਲਾਸੀ ਨੂੰ ਆਨੰਦਪੁਰ ਲੈ ਕੇ ਚਲੇ ਗਏ ਨੇ ਕੋਲਟੀ ਸਾਹਿਬ ਕਹਿ ਰਹੇ ਸਾਡਾ ਫੋਨ ਚੈੱਕ ਕਰੇ ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਦੋ ਹਰਕੇ ਖਾਲੀ ਹੋ ਰਹੇ ਨੇ ਕੋਈ ਕੁਦਰਤੀ ਹੈ ਜਿਹੜਾ ਫਾਇਦਾ ਤਾਂ ਜਦੋਂ ਕੋਈ ਪਾਰਟੀ ਜਿਹੜੀ ਕਮਜ਼ੋਰ ਦਿਖੇ ਇਹਨਾਂ ਚੀਜ਼ਾਂ ਦੇ ਨਾਲ ਵਰਕਰਾਂ ਦੇ ਹੌਸਲੇ ਵੀ ਉਹਨਾਂ ਦੇ ਇਹਦੇ ਬਿਲਕੁਲ ਡਿੱਗ ਚੁੱਕੇ ਹੋਣਗੇ ਪਹਿਲਾਂ ਹੀ ਡਿੱਗੇ ਹੋਇਆ ਕਿਉਂਕਿ ਵਰਕਰ ਘਟੂ ਘਟੇ ਇਹ ਸੋਚਦਾ ਅੱਜ ਜਿਹੜਾ ਸੰਗਰੂਰ ਚ ਵਰਕਰ ਕੰਮ ਕਰ ਰਿਹਾ ਵੀ ਭਾਈ ਮੈਂ ਜਦੋਂ ਪਿੰਡ 'ਚ ਆ ਕੇ ਵੋਟਾਂ ਮੰਗਦਾ ਉਹ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਕੱਲ ਨੂੰ ਵੀਰ ਸਾਨੂੰ ਦੀ ਕੋਲ ਲੈ ਕੇ ਚੱਲੀ ਅੱਜ ਕਿਹੜਾ ਸੰਗਰੂਰ ਲੋਕ ਸਭਾ ਦਾ ਵਰਕਰ ਇਸ ਗੱਲ ਦੀ ਗਾਰੰਟੀ ਲੈ ਸਕਦਾ ਵੀ ਭਾਈ ਮੈਂ ਕੱਲ ਨੂੰ ਸੰਗਰੂਰ ਦੇ ਕੱਲੇ ਕੱਲੇ ਪਿੰਡ ਦੇ ਵਰਕਰ ਨੂੰ ਮੈਂ ਉੱਥੇ ਖੈਰਾ ਸਾਹਿਬ ਕੋਲ ਲੈ ਜਾਊਗਾ ਕਿਉਂਕਿ ਵਰਕਰ ਨੂੰ ਆਪ ਨੂੰ ਪਤਾ ਵੀ ਖੈਰਾ ਸਾਹਿਬ ਦਾ ਘਰ ਕਿੱਥੇ ਆ ਹੈ ਹੈ ਵੀ ਚੰਡੀਗੜ੍ਹ ਰਹਿੰਦੇ ਆ ਕਿ ਭਲਾਥ ਰਹਿੰਦੇ ਆ ਸਾੜ ਤਾਂ ਨਹੀਂ ਪਤਾ ਵਰਕਰਾਂ ਨੂੰ ਵੀ ਖੈਰਾ ਸਾਹਿਬ ਦਾ ਜ਼ਿਲ੍ਹਾ ਕਿਹੜਾ ਜਿਹੜਾ ਉਹ ਪੈਂਦਾ ਸੋ ਉਹਨਾਂ ਨੂੰ ਵੀ ਪਤਾ ਹੈ ਵੀ ਖੈਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ ਆ ਬਨਾਸਰ ਬਾਗ ਚ ਇਕੱਜੋਂ ਤਾਂ ਕਿ ਜਿਹੜੀ ਸੈਰ ਆ ਉਹ ਕਰਨੀ ਆ ਮੁੜ ਕੇ ਦੁਬਾਰਾ ਕਿਤੇ ਨਹੀਂ ਦੇਖਣਾ ਉਹ ਜਿਹਨੂੰ ਉੱਥੇ ਆदत ਪਈ ਹੋਵੇ ਨਾ ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸ ਜਿਹੜੇ ਰਹਿੰਦੇ ਆ ਵੱਡੇ ਸੈਕਟਰ ਵਾਲੇ ਵੱਡੇ ਲੋਕ ਉਹ ਇੱਥੇ ਨਹੀਂ ਆ ਸਕਦੇ ਉਹ ਠੀਕ ਆ ਜੇ ਮੈਂ ਪਹਿਲਾਂ ਕਿਹਾ ਸੀਗਾ ਵੀ ਭਾਈ ਖੈਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ ਉਵੇਂ ਮੈਂ ਇਹ ਵੀ ਕਿਹਾ ਮੈਂ ਕਿਹਾ ਵੀ ਸੰਗਰੂਰ ਵੀ ਨੇਵੀਗੇਸ਼ਨ ਲੈ ਕੇ ਆਉਂਦਾ ਖਹਿਰਾ ਸਾਹਿਬ ਸੋ ਇੱਥੇ ਸੰਗਰੂਰ ਮੈਨੂੰ ਲੱਗਦਾ ਮੈਂ ਅੰਦਰ ਜ਼ਿਕਰ ਕੀਤਾ ਮੈਂ ਆਖਿਆ ਇਹ ਤਾਂ ਬੜੇ ਬਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਕੁਲੂ ਜਾ ਰਿਹਾ ਖਹਿਰਾ ਸਾਹਿਬ ਵਰਗੇ ਵੱਡੇ ਬੰਦੇ ਸ਼ੈਨਨਗਨ ਵੀza ਲੈ ਕੇ ਯੂਰਪ ਵੀ ਚਲੇ ਜਾਂਦੇ ਆ ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਉਹ ਸੰਗਰੂਰ ਆਇਆ ਇਹਨਾਂ ਮਨਾ ਕੇ ਚਲੋ 1 ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ ਪਰ ਮੈਂ ਕਾਂਗਰਸ ਦੇ ਵਰਕਰਾਂ ਨੂੰ ਜ਼ਰੂਰ ਕਹੂੰਗਾ ਵੀ ਭਾਈ ਕੱਲਾ ਮੀਤ ਆ ਜਿਹੜਾ ਸੰਗਰੂਰ ਦਾ ਜੇ ਤੁਸੀਂ ਪਿੰਡ ਚ ਜ਼ਿੰਮੇਵਾਰੀ ਲੈਣੇ ਹੋ ਤਾਂ ਕੱਲ ਨੂੰ ਮੀਤ ਹੀ ਆ ਜਿੱਦੀ ਜਾ ਕੇ ਤੁਸੀਂ ਬਾਹ ਫੜ ਸਕਦੇ ਹੋ ਮਿਲ ਸਕਦੇ ਹੋ ਸੋ ਸਾਰੇ ਭਾਈ ਮੈਂ ਤਾਂ ਜਿਹੜੇ ਸੰਗਰੂਰ ਵਾਲੇ ਕਿਸੇ ਵੀ ਸਿਆਸੀ ਪਾਰਟੀ ਦੇ ਵਰਕਰ ਆ ਸਾਰਿਆਂ ਨੂੰ ਕਹੂੰਗਾ ਵੀ ਭਾਈ ਸਾਡੇ ਨਾਲ ਜੁੜੋ ਘਟੋ ਘਟ ਮੀਤ ਨੂੰ ਬਾਹ ਫੜ ਕੇ ਤੁਹਾਨੂੰ ਲੰਘਿਆ ਕਰੂੰਗਾ ਬਰਨਾਲੇ ਤੋਂ ਦਿੱਲੀ ਨੂੰ ਆਹੀ ਸੰਗਰੂਰ ਵੇ ਦੀ ਰਾਹ ਹੈਗਾ ਇੱਥੇ ਰੁਕਤਾ ਲਿਆ ਕਰੋਗੇ ਤੁਹਾਨੂੰ ਮਿਲਤਾ ਜਾ ਕੇ ਉਹ ਚਾਹ ਬਣਦੇ ਪੀ ਜਾ ਕਰੂੰਗਾ ਇਹਨਾਂ ਨੇ ਕਿਸੇ ਨੇ ਜਿਹੜੀ ਬਾਤ ਨਹੀਂ ਥੋੜੀ ਪੁੱਛਣੀ